ਤੁਹਾਡੇ ਸਾਹਮਣੇ ਕੈਮਰੇ ਵਿੱਚ ਕੈਦ ਹੋਏ ਸ਼ਖਸ ਚੋਰ ਨੇ, ਜਿਨ੍ਹਾਂ ਨੇ ਇੱਕੋ ਰਾਤ ਦੇ ਵਿੱਚ ਹਰੇੜੀ ਰੋਡ ਦੀਆਂ ਤਿੰਨ ਦੁਕਾਨਾਂ ਲੁੱਟਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹ ਦੋ ਦੁਕਾਨਾਂ ਨੂੰ ਲੁੱਟਣ ਦੇ ਵਿੱਚ ਸਫਲ ਹੋਏ ਤੇ ਤੀਜੀ ਦੁਕਾਨ ਦਾ ਜਿੰਦਾ ਤੋੜਨ ਲੱਗੇ ਹੀ ਸੀ ਕਿ ਪਿੱਛੋਂ ਪੁਲਿਸ ਦੀ ਗੱਡੀ ਆਉਣ ਕਰਕੇ ਉਹ ਉਸ ਨੂੰ ਛੱਡ ਕੇ ਭੱਜ ਗਏ। ਪੂਰੀ ਵੀਡੀਓ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਘਟਨਾ ਸਤਾਰਾਂ ਤਰੀਕ ਦੀ ਰਾਤ ਦੋ ਵੱਜ ਕੇ ਚਾਲੀ ਮਿੰਟ ਦੀ ਹੈ। ਕੈਮਰੇ ਦੇ ਸਮੇਂ ਅਨੁਸਾਰ ਤੁਸੀਂ ਦੇਖੋਗੇ ਕਿ ਦੋ ਵੱਜ ਕੇ ਇਕਵੰਜਾ ਮਿੰਟ ਦੀ ਵੀਡੀਓ ਤੁਹਾਡੇ ਸਾਹਮਣੇ ਹੈ। ਕਿਸ ਠੰਡੇ ਮੱਤੇ ਨਾਲ ਚੋਰ ਦੁਕਾਨ ਦਾ ਸ਼ਟਰ ਤੋੜ ਰਿਹਾ ਹੈ, ਇਹ ਆਪਣੇ ਆਪ ਦੇ ਵਿੱਚ ਸਾਨੂੰ ਸਭ ਨੂੰ ਹੈਰਾਨ ਕਰਨ ਵਾਲਾ ਹੈ। ਇੱਕੋ ਰਾਤ ਦੇ ਵਿੱਚ ਚੋਰ ਦੋ ਦੁਕਾਨਾਂ ਲੁੱਟ ਕੇ, ਜੋ ਕਿ ਡਾਇਰੀਆਂ ਸਨ, ਨੂੰ ਫਰਾਰ ਹੋ ਗਏ ਤੇ ਤੀਜੀ ਦੁਕਾਨ ਦਾ ਸ਼ਟਰ ਤੋੜਨ ਲੱਗੇ ਸੀ ਕਿ ਪਿੱਛੋਂ ਪੁਲਿਸ ਦੀ ਰਾਊਂਡ ਤੇ ਆਈ ਵੈਨ ਨੂੰ ਦੇਖ ਕੇ ਉਹ ਭੱਜ ਜਾਂਦੇ ਨੇ। ਇਸ ਸੰਬੰਧੀ ਨੇੜੇ ਦੇ ਥਾਣਾ ਅਫਸਰ ਨਾਲ ਸੰਪਰਕ ਕੀਤਾ ਗਿਆ। ਉਹਨਾਂ ਨੇ ਦੁਕਾਨਦਾਰਾਂ ਦੇ ਇਕੱਠ ਨੂੰ ਸੰਬੋਧਨ ਹੁੰਦਿਆਂ ਕਿਹਾ।
ਪਰ ਅਸੀਂ ਚੈੱਕ ਕੀਤਾ ਵੀ ਆਪਣੇ ਇਸ ਆ ਐਡੀ ਵੱਡੀ ਮਾਰਕੀਟ ਆ, ਕਿੱਥੋਂ ਲੈ ਕੇ ਇਹਦੇ ਵਿੱਚ ਕੋਈ ਵੀ ਚੌਕੀਦਾਰ ਨਹੀਂ ਹੈਗਾ। ਤੇ ਸ- ਅਸੀਂ ਤੁਹਾਨੂੰ ਇਹ ਰਿਕੁਐਸਟ ਕਰਨ ਆਏ ਆ ਵੀ ਇੱਥੇ ਤੁਸੀਂ ਕਮ ਸੇ ਕਮ ਦੋ ਨਹੀਂ ਤਾਂ ਇੱਕ ਤਾਂ ਚੌਕੀਦਾਰ ਰੱਖੋ। ਸੌ ਸੌ ਰੁਪਇਆ ਵੀ ਦੁਕਾਨਦਾਰਾਂ ਨੂੰ ਨਹੀਂ ਆਉਂਦਾ ਹੈਗਾ। ਚੌਕੀਦਾਰ ਰੱਖਣ ਨਾਲ ਬਹੁਤ ਬਹੁਤ ਫਾਇਦਾ ਹੋਏਗਾ ਆਪਾਂ ਨੂੰ। ਸਿਰਫ ਜੇ ਜ਼ਿਆਦਾ ਨਹੀਂ, ਦੋ ਆਹ ਦੋ ਮਹੀਨੇ ਰੱਖ ਲਓ ਤੁਸੀਂ, ਆਹ ਦਸੰਬਰ ਜਨਵਰੀ, ਜਿਹੜੇ ਹੁਣ ਜਨਵਰੀ ਤੇ ਫਰਵਰੀ, ਬਸ ਦਸੰਬਰ ਤਾਂ ਲੰਘ ਗਿਆ, ਜਨਵਰੀ ਤੇ ਫਰਵਰੀ ਜਿਹੜੇ ਡ- ਆਹ ਡੇਢ ਮਹੀਨਾ, ਡੇਢ ਮਹੀਨੇ ਹੀ ਚੌਕੀਦਾਰ ਰੱਖ ਲਓ, ਫਿਰ ਅੱਗੇ ਚੋਰੀਆਂ ਬੰਦ ਹੋ ਜਾਂਦੀਆਂ ਹੁੰਦੀਆਂ ਨੇ। ਇਹ ਧੁੰਦਾਂ ਦੇ ਮੌਸਮ ਦੇ ਵਿੱਚ ਨੇ, ਜਦੋਂ ਹੁਣ ਧੁੰਦ ਪੈਂਦੀ ਆ, ਬੰਦੇ ਨੂੰ ਬੰਦਾ ਨਹੀਂ ਦਿਖਦਾ, ਉਦੋਂ ਆਉਂਦੇ ਨੇ ਉਹ। ਪੁਲਿਸ ਵੀ ਡਰਦੀ ਰਹਿੰਦੀ ਆ ਵੀ ਕੋਈ ਐਕਸੀਡੈਂਟ ਨਾ ਹੋ ਜਾਏ ਕੋਈ ਹੋਰ। ਅਸੀਂ ਵੀ ਚੌਂਕਾਂ 'ਚ ਖੜਦੇ ਆ ਅਸੀਂ। ਹੁਣ ਉਹ ਕੁਦਰਤੀ ਗੱਲ, ਜਦੋਂ ਧੁੰਦ ਹੈ ਨਹੀਂ ਸੀ, ਉਸ ਤਿੰਨ ਵਜੇ ਖਤਮ ਹੋ ਗਈ ਸੀ, ਪੁਲਿਸ ਆ ਗਈ ਆ। ਪੁਲਿਸ ਨੂੰ ਦੇਖ ਕੇ ਬ- ਚੋਰੀ ਦਾ ਬਚਾਅ ਰਹਿ ਗਿਆ। ਇਸ ਕਰਕੇ ਤੁਹਾਨੂੰ ਬੇਨਤੀ ਆ ਦੁਕਾਨਦਾਰਾਂ ਨੂੰ, ਸਾਡੇ ਤੋਂ ਕੋਈ ਹੈਲਪ ਲੈਣੀ ਆ, ਅਸੀਂ ਤੁਹਾਡੀ ਹੈਲਪ ਲਈ ਤਿਆਰ ਆ ਹਰ ਟਾਈਮ। ਤੁਸੀਂ ਇੱਕ ਚੌਕੀਦਾਰ ਦਾ ਰੱਖੋ, ਆਪਾਂ ਨੂੰ ਪੰਜਾਹ ਪੰਜਾਹ ਜਾਂ ਸੌ ਸੌ ਰੁਪਈਆ ਆਏਗਾ। ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੈਗਾ। ਆਪਾਂ ਆਪਣਾ ਬਿਜ਼ਨਸ ਚਲਾਉਂਦੇ ਆ, ਕਮਾਈ ਕਰਦੇ ਆ, ਤੇ ਕੋਈ ਵੱਡੀ ਗੱਲ ਨਹੀਂ ਹੈਗੀ ਸੌ ਰੁਪਈਆ ਕੱਢਣਾ।
ਇੱਕ ਇੱਕ ਵਾਰ ਨੁਕਸਾਨ ਹੋ ਜਾਂਦਾ, ਵੀਹ ਪੰਜਾਹ ਹਜ਼ਾਰ ਰੁਪਏ ਨਾਲ ਲੁੱਟ ਜਾਂਦਾ ਜੀ ਬੰਦਾ।
ਬਿਲਕੁਲ ਹੀ ਨੁਕਸਾਨ ਆਪਣਾ ਜ਼ਿਆਦਾ ਹੁੰਦਾ। ਅੱਜ ਇਹਨਾਂ ਦੇ ਹੋਈ ਆ, ਕੱਲ੍ਹ ਨੂੰ ਕਿਸੇ ਹੋਰ ਦੇ ਵੀ ਹੋ ਸਕਦੀ ਆ।
ਪਹਿਲਾਂ ਵੀ ਹੋ ਗਿਆ ਜੀ।
ਆ ਪਹਿਲਾਂ ਦੇਖੋ ਪਰਸੋਂ ਸਾਹਿਬ ਵਿਚਾਰੇ ਗਰੀਬ ਆ- ਗਰੀਬ ਗਰੀਬ ਆਦਮੀ ਨੇ, ਉਹਨੇ ਉਹ
ਪਹਿਲਾਂ ਉਹ ਰਿਉੜੀਆਂ ਵਾਲੇ ਦੇ, ਆਹ ਮੂੰਗਫਲੀ ਰਿਉੜੀਆਂ। ਹਾਂ,
ਸਰ
ਉਦੋਂ ਪਹਿਲਾਂ ਮੇਰੇ ਦੋ ਸਿਲੰਡਰ ਲੈ ਗਏ ਜੀ ਚੱਕ ਕੇ।
ਨੁਕਸਾਨ ਹੋ ਗਿਆ।
ਚਲੋ ਅਸੀਂ ਤੁਹਾਡੇ ਨਾਲ ਖੜੇ ਆ। ਅਸੀਂ ਹੁਣ ਆਪਾਂ ਨੂੰ ਪਤਾ ਲੱਗਿਆ ਵੀ ਉਹ ਫਲਾਣੇ ਬੰਦੇ ਨੇ, ਅਸੀਂ ਟਰੈਕ ਕਰ ਰਹੇ ਹਾਂ ਉਹਨਾਂ ਨੂੰ, ਜਦੋਂ ਮਿਲ ਕੇ ਫੜ ਕੇ ਅੰਦਰ ਦੇ ਦਾਂਗੇ।
ਹਾਂ ਜੀ।
ਸਰ ਇੱਕ ਤੁਸੀਂ ਪੁਲਿਸ ਅਫਸਰੋਂ, ਇੱਕ ਹਦਾਇਤ ਕਰੋ ਪਬਲਿਕ ਦੇ ਤੌਰ ਤੇ ਨਸ਼ੇ ਬਾਰੇ
ਹਾਂ, ਇੱਕ ਜਿਹੜੇ ਆ ਸਾਡੇ ਦੁਕਾਨਾਂ ਨੇ ਜਿਹੜੇ ਕਟਿੰਗ ਦੀਆਂ, ਜਿਹੜੇ ਹੋਣਗੇ ਉਹਨਾਂ ਨੂੰ ਵੀ ਦੱਸ ਦਿਓ। ਆ ਕਟਿੰਗ ਵਾਲੀਆਂ ਜਿਹੜੀਆਂ ਦੁਕਾਨਾਂ ਨੇ, ਇਹ ਉੱਥੇ ਆ ਕੇ ਬੰਦੇ ਬਹਿ ਕੇ ਨਸ਼ਾ ਕਰਦੇ ਨੇ, ਊਈਓ ਬਿਨਾਂ ਵਜ੍ਹਾ ਬੈਠੇ ਰਹਿੰਦੇ ਨੇ।
ਹਰ ਇੱਕ ਦੁਕਾਨ ਦਾ।
ਹਾਂਜੀ, ਚੌਕੀਦਾਰ ਵੀ ਤਾਂ ਹੀ ਡਰਦੇ ਨੇ ਨਾ, ਨਸ਼ੇੜੀਆਂ ਤੋਂ ਡਰਦੇ ਨੇ।
ਜਿਹਨੇ ਸਾਨੂੰ ਦੱਸੋ, ਅਸੀਂ ਆਵਾਂਗੇ, ਅਸੀਂ ਚੱਕ ਕੇ ਵੈਰੀਫਾਈ ਕਰਾਂਗੇ।
ਤੁਸੀਂ ਮਾਰਕੀਟ 'ਚ ਰੇਡ
ਮੈਂ ਆਉਂਗਾ, ਜੇ ਮੈਂ ਨਹੀਂ ਹੋਊਂਗਾ ਤਾਂ ਡਿਊਟੀ ਅਫਸਰ ਆਏਗਾ। ਅਸੀਂ ਜਿਹੜਾ ਬੰਦਾ ਹੋਊਗਾ ਇਦਾਂ ਦਾ ਦੁਕਾਨ ਤੇ ਬੈਠਾ ਕਰਿਆ, ਉਹਨੂੰ ਲਿਜਾ ਕੇ ਵੈਰੀਫਾਈ ਕਰਕੇ ਫਿਰ ਛੱਡਾਂਗੇ।
ਮਾਰਕੀਟ 'ਚ ਰੇਡ ਕਰੋ ਜੀ ਹਰ ਇੱਕ ਦੁਕਾਨਦਾਰ ਵੀ ਜੇ ਅਦਰਵਾਈਜ਼ ਕੋਈ ਮਾੜਾ ਬੰਦਾ
ਨਹੀਂ, ਰੇਡ ਤਾਂ ਦੇਖੋ ਐ ਕਿਸੇ ਦੇ ਦੁਕਾਨ ਤੇ ਰੇਡ ਨਹੀਂ ਨਾ ਕੀਤੀ ਜਾ ਸਕਦੀ, ਹਰ
ਰੇਟ ਤਾਂ ਵੀਰੇ ਇੰਨਾ ਕੀ ਚੱਲਦਾ।
ਨਹੀਂ, ਮਾੜੇ ਅਨਸਰ।
ਇੱਕ ਬੰਦਾ ਬਿਜ਼ਨਸ। ਅਸੀਂ ਜਿਹੜਾ ਕੋਈ ਜਿੱਥੇ ਮਾੜਾ ਬੰਦਾ ਬੈਠਾ, ਤੁਸੀਂ ਦੱਸੋ, ਅਸੀਂ ਉਹਨੂੰ ਚੈੱਕ ਕਰਾਂਗੇ।
ਨਹੀਂ ਸਰ, ਦੁਕਾਨ ਤੇ ਦੁਕਾਨ ਤੇ ਰੇਡ ਨਹੀਂ ਕਰੀ ਜਾਂਦੀ। ਜਦੋਂ ਪੁਲਿਸ ਗਸ਼ਤ ਕਰਦੀ ਹੈ, ਜਿਹੜੇ ਬਗੈਰ ਨੰਬਰ ਪਲੇਟਾਂ ਤੋਂ ਗੱਡੀ ਚੱਲ ਰਹੇ ਨੇ ਵਹੀਕਲ, ਉਹ ਕਿਉਂ ਨਹੀਂ ਰੋਕਦੇ?
ਉਹ ਅਸੀਂ ਉਹ ਅਸੀਂ ਕਰਦੇ ਹਾਂ ਜੀ, ਬਿਲਕੁਲ ਕਰਦੇ ਹਾਂ।
ਹਾਂ, ਰੋਡ ਦੇ ਉੱਤੇ ਪੰਜ ਸੱਤ ਪੰਜ ਸੱਤ ਵਹੀਕਲ ਇਹੋ ਜਿਹੇ ਨੇ ਜਿਹੜੇ ਐਂ ਚੱਲਦੇ ਨੇ।
ਤੁਸੀਂ ਮੇਰੇ ਤੁਸੀਂ ਥਾਣੇ ਚੱਲ ਕੇ ਦੱਸੋ, ਮੇਰੇ ਸਮੇਂ ਦੌਰਾਨ ਪੰਦਰਾਂ ਮੋਟਰਸਾਈਕਲ ਬੰਦ ਕੀਤੇ ਹੋਏ ਨੇ ਬਿਨਾਂ ਨੰਬਰ ਖੜੇ ਖੜੇ ਨੇ, ਆਹ ਦਿਖਾ ਦਿੰਦਾ।
ਆ ਹੁਣ ਬਗੈਰ ਨੰਬਰ ਪਲੇਟਾਂ ਤੋਂ ਚੱਲਦੇ ਨੇ ਪੰਜ ਸੱਤ ਮੋਟਰਸਾਈਕਲ, ਉਹ ਅੱਗ ਨੂੰ ਜਾਂਦੇ ਨੇ, ਉਹ ਕਾਂਡ ਕਰਕੇ ਜਾਂਦੇ ਨੇ ਸਾਰੇ ਮੁੰਡੇ।
ਸਾਡਾ ਮਾਰਕੀਟ ਦਾ ਬੰਦਾ ਤੁਹਾਡੇ ਕੋਈ ਨਹੀਂ ਆਊਗਾ ਜਿਹੜਾ ਕੋਈ ਇਸ ਤਰ੍ਹਾਂ ਕੋਈ ਇਨਲੀਗਲ ਕੰਮ ਕਰੂਗਾ। ਸਾਡਾ ਮਾਰਕੀਟ ਦਾ ਬੰਦਾ ਕੋਈ ਨਹੀਂ ਸੁਣ ਲਵੇ ਆਊਗਾ।
ਹਾਂਜੀ, ਮਾਰਕੀਟ ਦਾ ਹਾਂ ਮੈਨੂੰ ਪਤਾ ਨਹੀਂ ਕਰਦਾ।
ਜਿਹੜਾ ਇਨਲੀਗਲ ਕੰਮ ਕਰੂਗਾ, ਅਸੀਂ ਉਹਨੂੰ ਸਖਤ ਸਜ਼ਾ ਦਿਓ।
ਜਿਹੜਾ ਕੋਈ ਮਾੜਾ ਬੰਦਾ ਉਹੀ ਕਰਦਾ ਇਦਾਂ ਦੇ ਕੰਮ ਜੀ। ਜਿਹੜਾ ਇਹਦੇ ਬੱਚੇ ਨੇ ਬਿਜ਼ਨਸ ਕਰਨਾ, ਉਹ ਕੰਮ ਨਹੀਂ ਇਦਾਂ ਦਾ ਕੋਈ ਕਰਦਾ।
ਅਸੀਂ
ਪੰਜ ਸੱਤ ਮੋਟਰਸਾਈਕਲ ਹੈਗੇ ਨੇ ਜਿਹੜੇ ਰੋਜ਼ ਅੱਗ ਵਾਂਗੂ ਜਾਂਦੇ ਨੇ, ਅੱਗ ਵਾਂਗੂ ਆਉਂਦੇ ਨੇ।
ਹੁਣ ਵੀ ਹੁਣ ਵੀ ਲੰਘਦੇ ਨੇ ਜੀ।
ਤੁਸੀਂ ਸਾਨੂੰ ਇਤਲਾਹ ਦਿਓ ਜੀ, ਅਸੀਂ ਕਾਰਵਾਈ ਕਰਾਂਗੇ।
ਉਹ ਨੰਬਰ ਪਲੇਟ ਉਹਨਾਂ ਦੇ ਹੈ ਨਹੀਂ, ਜਾਂ ਨੰਬਰ ਪਲੇਟ ਚੱਕੇ ਹੋਣਗੇ ਉਹਨਾਂ ਦੀਆਂ।
ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੀ ਸੁਰੱਖਿਆ ਲਈ ਆ, ਸਾਡੀ ਡਿਊਟੀ ਆ ਇਹ। ਤੁਹਾਡੀ ਮਾਲ ਜਾਨ ਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਆ।
ਅਸੀਂ ਹੁਣ
ਜਦੋਂ ਮੂਹਰੇ ਕੋਈ ਚੀਜ਼ ਆ ਜਾ, ਅੱਖਾਂ ਕੱਢਦੇ ਨੇ ਉਲਟਾ ਵੀ ਮੈਂ ਕਿ ਮੂਹਰੇ ਕਿਉਂ ਆ ਗਿਆ।
ਚੌਂਕੀਦਾਰ ਵੀ ਰੱਖ ਰਹੇ ਜੀ, ਉਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਹੋਣੀ ਚਾਹੀਦੀ ਆ ਬੰਦੇ, ਠੀਕ ਹੈ।
ਤਸੱਲੀ ਹੋਏਗੀ, ਤੁਹਾਡੇ ਸਾਹਮਣੇ ਹੋਏਗੀ, ਤੁਸੀਂ ਆ ਕੇ ਤਸੱਲੀ ਕਰ ਲਿਓ,
ਐਸਓ ਸਾਹਿਬ
ਹਫ਼ਤੇ ਦੇ ਅੰਦਰ ਅੰਦਰ, ਇੱਕ ਹਫ਼ਤੇ ਦੇ ਅੰਦਰ ਅੰਦਰ ਬਾਰਾਂ ਤਰੀਕ ਤੋਂ ਲੈ ਕੇ ਚਾਰ ਚੋਰੀਆਂ ਹੋ ਗਈਆਂ ਇੱਕ ਦਿਨ ਤੋਂ।
ਬੰਦਾ ਮਿਲਣਾ। ਛੋਟੇ ਵੀਰ, ਮੈਂ ਘਰ ਦੇਖ ਕੇ ਆਇਆ ਜਾ ਕੇ ਉਹਨਾਂ ਦੇ, ਹੁਣ ਘਰ ਦੇਖ ਕੇ ਆਇਆ।
ਉਦੋਂ ਪਹਿਲਾਂ ਹੋਈਆਂ ਨੇ ਦੋ ਜਿਹੜੀਆਂ ਪਿੱਛੇ ਮੇਰੇ ਘਰ ਦੇ ਬੈਕ ਸਾਈਡ।
ਅਸੀਂ ਉਹਨਾਂ ਨੂੰ ਟਰੈਕ ਕਰ ਰਹੇ ਆ। ਬੰਦੇ ਦੀ ਡਿਊਟੀ ਲਾਤੀ, ਜਦੋਂ ਘਰ ਆਏਗਾ ਮੈਨੂੰ ਦੱਸੂਗਾ, ਅਸੀਂ ਲਿਆ ਕੇ ਕਾਰਵਾਈ ਕਰਾਂਗੇ।
ਸੋ ਸਾਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਕਰ ਲਓ ਤਾਂ ਵਧੀਆ ਗੱਲ ਆ, ਨਹੀਂ ਸਾਤੋਂ ਗੁੱਸੇ 'ਚ ਭਾਈ ਅੰਗ ਪੈਰ ਤੋੜੇ ਜਾਊ, ਸਿੱਧੀ ਜਿਹੀ ਗੱਲ ਆ, ਠੀਕ ਹੈ।
ਨਹੀਂ ਨਹੀਂ, ਅਸੀਂ ਅਸੀਂ ਕਰਾਂਗੇ ਕਾਰਵਾਈ। ਇਹੋ ਜਿਹੇ ਮਾੜੇ ਬੰਦੇ ਨੂੰ ਤਾਂ ਅਸੀਂ ਵੀ ਨਹੀਂ ਬਖਸ਼ਦੇ ਕਿਸੇ ਨੂੰ।
ਇੱਥੋਂ ਕੋਈ ਉਹਨਾਂ ਨੂੰ ਬਖਸ਼ਣ ਵਾਲਾ ਨਹੀਂ ਹੈਗਾ। ਹਾਂਜੀ ਹਾਂ,
ਅਸੀਂ ਜੋ ਵੀ ਕੰਮ ਕਰਾਂਗੇ ਇਹਨਾਂ ਦੀ ਰਹਿਨੁਮਾਈ 'ਚ ਕਰਾਂਗੇ।
ਉਹ ਐਮਸੀ ਸਾਹਿਬ ਖੜੇ ਨੇ, ਦੂਜੇ ਵੀ ਐਮਸੀ ਸੈਣੀ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਵੀ ਕਿਤੇ ਬਾਹਰ ਗਏ ਨੇ ਅੱਜ।
ਹਾਂ ਹਾਂ
ਉੱਥੇ ਪਹਿਲਾਂ ਲੱਗਦਾ ਸੀਗਾ ਜੀ, ਹੁਣ ਲੱਗਿਆ ਨਹੀਂ ਵੀਹ ਕੁ ਦਿਨਾਂ ਦਾ ਪਹਿਲਾਂ ਡੇਲੀ ਲੱਗਦਾ, ਕਿਉਂਕਿ ਉਦੋਂ ਬਾਅਦ ਹੀ ਹੋਇਆ ਕੰਮ।
ਇੱਕ ਇਹਨਾਂ ਦੀ ਗੱਲ ਹੈ ਵਿੱਚ ਹੀ ਆ, ਸੂਏ ਤੇ ਹੀ ਥੋੜੀ ਜਿਹੀ ਉਹ ਕਰੋ ਸੁਣਵਾਈ।
ਦੇਖੋ, ਅਸੀਂ ਗਸ਼ਤ ਰਾਤ ਵੀ ਸਾਡੀ ਗੱਡੀ ਆਈ ਆ ਤਾਂ ਬਚਾ ਹੋਇਆ, ਗੱਡੀ ਸਾਡੀ ਆਉਂਦੀ ਆ, ਪਰ ਸਾਡੇ ਕੋਲ ਏਰੀਆ ਕਾਫੀ ਆ। ਇੱਕ ਗੇੜਾ ਲੱਗਿਆ ਚੱਕਰ ਕਈ ਵਾਰੀ, ਹੁਣ ਉਹ ਦੋ ਵਜੇ ਆ ਗਈ ਆ, ਉਹ ਤਿੰਨ ਵਜੇ ਉੱਧਰ ਚਲੀ ਗਈ, ਚਾਰ ਵਜੇ ਇੱਧਰ ਨੂੰ ਆ ਗਈ, ਇਸ ਤਰ੍ਹਾਂ ਹੁੰਦਾ।
ਹੁਣ ਅਸੀਂ ਪ੍ਰਾਈਵੇਟ ਸੋਚਿਆ ਵੀ ਪ੍ਰਾਈਵੇਟ ਸਿਕਿਉਰਿਟੀ ਵਾਲਾ ਨੂੰ ਬੰਦਾ ਰੱਖੀ।
ਹਾਂ, ਰੱਖੋ ਸਕੂਟੀ ਵਾਲਾ ਜੀ।
ਹਾਂ, ਸੌ ਰੁਪਏ ਪਰ ਦੁਕਾਨ ਜਾਂ ਘਰ ਜਿਹਦਾ ਵੀ ਰੋਡ ਤੇ ਆਉਂਦਾ।
ਉਹ ਤੁਸੀਂ ਦੇਖੋ ਜਿੰਨੇ ਉਹਨੂੰ ਤਨਖਾਹ ਦੇਣੀ, ਉਸ ਹਿਸਾਬ ਨਾਲ ਡਿਵਾਈਡ ਕਰ ਲਓ ਕਿੰਨੀਆਂ ਦੁਕਾਨਾਂ ਨੇ।
ਉਹ ਕੋਈ ਗੱਲ ਨਹੀਂ ਯਾਰ, ਆਪਾਂ ਨੂੰ ਕੋਈ ਸੌ ਰੁਪਿਆ ਕੀ ਬਾਹਲਾ, ਪਹਿਲਾਂ ਕਿਹੜਾ ਲੈਂਦਾ ਨਹੀਂ ਸੀ ਉਹ, ਪਹਿਲਾਂ ਵੀ ਤਾਂ ਵਿਚਾਰਾ ਕਰਦਾ ਸੀ।
ਰੱਖ ਲਓ, ਆਹ ਡੇਢ ਮਹੀਨੇ ਰੱਖ ਲਓ, ਫਿਰ ਇਹ ਠੀਕ ਹੋ ਜਾਏਗਾ।
ਡੇਢ ਮਹੀਨਾ ਕਿ ਜੀ, ਬਾਰਾਂ ਮਹੀਨੇ ਤੀਹ ਤੋਂ ਰੱਖੋ ਜੀ ਇਹਨੂੰ।
ਪਹਿਲਾਂ ਹੈਗਾ ਸੀ ਜੀ
ਆ ਫਰਕ ਕੋਈ ਨਹੀਂ
ਹਾਂ, ਕੀ
ਚੌਕੀਦਾਰ।
ਪੈਂਦਾ ਹੈਗਾ, ਪੱਕਾ ਰੱਖੀ ਰੱਖੋ।
ਫਰਕ? ਬਾਰਾਂ ਮਹੀਨੇ ਤੀਹ ਤੋਂ ਰੱਖੋ, ਡੇਢ ਮਹੀਨੇ ਕਿਉਂ ਰੱਖੋ,
ਸਰ, ਅਸੀਂ ਪੱਕਾ ਹੀ ਰੱਖਣਾ ਚਾਹੁੰਦੇ ਹਾਂ ਵੀ ਮਤਲਬ।
ਰੱਖੋ ਜੀ, ਰੱਖੋ, ਅਸੀਂ ਤੁਹਾਡੇ ਨਾਲ ਆ।
ਬਾਰਾਂ ਮਹੀਨੇ ਤੀਹ ਤੋਂ ਰੱਖੋ ਬਲਕਿ।
ਸਾਡੀ ਜੋ ਮਦਦ ਲੈਣੀ ਆ, ਜਦੋਂ ਅੱਧੀ ਰਾਤ ਫੋਨ ਕਰੋ ਮੈਨੂੰ, ਮੇਰਾ ਫੋਨ ਨੰਬਰ ਤੁਹਾਡੇ ਕੋਲ ਹੈਗਾ, ਨਹੀਂ ਹੈਗਾ ਤਾਂ ਅੱਸੀ ਪੰਜ ਪੰਤਾਲੀ ਪੰਤਾਲੀ ਇੱਕ ਸੌ ਸਤਾਈ, ਜਦੋਂ ਮਰਜ਼ੀ ਫੋਨ ਕਰੋ, ਚਾਹੇ ਅੱਧੀ ਰਾਤ ਕਰੋ, ਅਸੀਂ ਉਦੋਂ ਵੀ ਅਟੈਂਡ ਕਰਦੇ ਆ। ਕੋਈ ਨਹੀਂ ਵੀ ਆ ਆਨਾਕਾਨੀ ਕੋਈ ਨਹੀਂ ਹੋਊਗੀ।
ਬਾਕੀ ਹੁਣ ਇਹਦਾ ਅਸੀਂ ਰੱਖ ਰਹੇ ਹਾਂ, ਬਾਕੀ ਨਸ਼ੇ ਪੱਤੇ ਵਾਲਾ ਤੁਹਾਡਾ ਕੰਮ ਹੈ ਜਿਹੜਾ ਇਹਨੂੰ
ਇੱਕ ਆਹ
ਉਹ ਅਸੀਂ ਸਾਡੀ ਡਿਊਟੀ ਆ।
ਕੰਟਰੋਲ ਕਰਨਾ।
ਨੰਬਰ ਪਲੇਟ ਵਾਲਿਆਂ ਨੂੰ ਜ਼ਰੂਰ ਕਰੋ ਜੀ ਤੁਸੀਂ ਲੋਟ।
ਆ ਤੁਹਾਡੇ ਇੱਥੇ ਆ ਪ੍ਰੀਤਨਗਰ ਚ ਵੇਚਰ ਅਸੀਂ ਬੰਦ ਕਰ ਦਿੱਤਾ ਸੀ, ਜੇਲ੍ਹ ਛੱਡ ਕੇ ਆਏ ਆ।
ਕੋਈ ਬੰਦਾ ਸਾਡਾ ਮਾਰਕੀਟ ਦਾ ਬੰਦਾ ਥੱਲੋਂ ਕੋਈ ਨਹੀਂ ਆਊਗਾ ਵੀ ਸਾਨੂੰ ਨਹੀਂ ਛੱਡ ਦਿਓ ਜੀ, ਅਸੀਂ ਇਹਨਾਂ ਨਾਲ ਬਸ ਫਟ ਪਰਚਾ।
ਅਸੀਂ ਤੁਹਾਡੇ ਨਾਲ ਆਏ ਆ, ਸਾਡੀ ਡਿਊਟੀ ਆ ਇਹ।
ਸਰ ਜਿਹੜਾ ਰਾਤ ਦਾ ਮਸਲਾ ਹੋਇਆ, ਵੀਡੀਓਜ਼ ਆਪਣੇ ਕੋਲ ਆ ਗਈਆਂ, ਉਹ ਤੱਕ ਹੁਣ ਕੀ ਕਾਰਵਾਈ ਹੈ ਉਹਦੇ ਤੇ?
ਛੋਟੇ ਵੀਰ, ਉਹ ਬੰਦਿਆਂ ਦੇ ਘਰ ਟਰੇਸ ਕੀਤਾ, ਜੋ ਇਹਨਾਂ ਨੇ ਦੱਸਿਆ ਉਹ ਵੈਰੀਫਾਈ ਕਰਾਂਗੇ, ਉਹੀ ਸੀ।
ਠੀਕ ਹੈ ਜੀ,
ਉਹ ਵੈਰੀਫਾਈ ਕਰਕੇ ਜੇ ਹੋਏ ਤਾਂ ਉਹਨਾਂ ਤੇ ਕਾਰਵਾਈ ਅਵਸ਼ ਹੋਏਗੀ।
ਠੀਕ।